ਨਹੀਂ ਚਲੇਗੀ, ਨਹੀਂ ਚਲੇਗੀ।
ਝਾੜ ਦੇ ਟੋਲ ਪਲਾਜ਼ਾ ਦੇ ਉੱਪਰ ਅਕਸਰ ਕੋਈ ਨਾ ਕੋਈ ਵਿਵਾਦ ਛਿੜਿਆ ਹੀ ਰਹਿੰਦਾ ਹੈ। ਨਵੇਂ ਆਏ ਠੇਕੇਦਾਰਾਂ ਵੱਲੋਂ ਪੁਰਾਣੇ ਕਰਮਚਾਰੀਆਂ ਦੀ ਛਾਂਟੀ ਕੀਤੇ ਜਾਣ ਤੋਂ ਬਾਅਦ ਕਰਮਚਾਰੀਆਂ ਨੇ ਟੋਲ ਦੇ ਉੱਪਰ ਧਰਨਾ ਦੇ ਦਿੱਤਾ, ਜਿਸ ਨੂੰ ਲੈ ਕੇ ਕਾਲਾ ਕਾਫੀ ਸਥਿਤੀ ਤਣਾਅਪੂਰਨ ਹੋ ਗਈ। ਪੁਲਿਸ ਪ੍ਰਸ਼ਾਸਨ ਵੱਲੋਂ ਠੇਕੇਦਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਠੇਕੇਦਾਰ ਧਰਨੇ ਦੇ ਵਿੱਚ ਪਹੁੰਚ ਵੀ ਗਏ, ਲੇਕਿਨ ਠੇਕੇਦਾਰਾਂ ਵੱਲੋਂ ਕਰਮਚਾਰੀਆਂ ਨੂੰ ਚੋਰ ਕਹਿਣ ਤੇ ਇੱਕ ਵਾਰ ਫੇਰ ਮਾਮਲਾ ਭੜਕ ਗਿਆ ਅਤੇ ਕਰਮਚਾਰੀਆਂ ਵੱਲੋਂ ਠੇਕੇਦਾਰਾਂ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਫਿਲਹਾਲ ਮੈਨੇਜਮੈਂਟ ਦੀ ਅਤੇ ਕਰਮਚਾਰੀਆਂ ਦੀ ਗੱਲਬਾਤ ਚੱਲ ਰਹੀ ਹੈ, ਅਜੇ ਤੱਕ ਕੋਈ ਨਤੀਜਾ ਨਹੀਂ ਨਿਕਲਿਆ। ਚੰਨੋ ਤੋਂ ਇਕਬਾਲ ਬਾਲੀ, Azad TV News.
ਅਸੀਂ ਅੱਜ ਧਰਨੇ 'ਚ ਮਜਬੂਰ ਹੋ ਕੇ ਧਰਨੇ ਦੇ ਵਿੱਚ ਸ਼ਾਮਲ ਹੋਇਆ, ਕਿਉਂਕਿ ਥੋੜੀ ਦੇਰ ਬਾਅਦ ਹੀ ਜਿਹੜਾ ਠੇਕੇਦਾਰ ਆ ਉਹ ਬਦਲ ਜਾਂਦਾ ਹੈ। ਆਉਣ ਸਾਰ ਆਪਣਾ ਨਾਦਰਸ਼ਾਹੀ ਆ ਜਿਹੜਾ ਹੁਕਮ, ਨਾਦਰਸ਼ਾਹੀ ਜਿਹੜਾ ਫਰਮਾਨ ਹੈ ਉਹ ਜਾਰੀ ਕਰ ਦਿੰਦਾ ਹੈ। ਉਸ ਦੇ ਤਹਿਤ ਇਹਨਾਂ ਨੇ ਆਉਂਦੇ ਹੀ ਇਸ ਇਲਾਕੇ ਦੇ ਨੌਜਵਾਨ ਨੇ ਜਿਹੜੇ ਕੱਢਣੇ ਸ਼ੁਰੂ ਕਰ ਦਿੱਤੇ ਤੇ ਨਵਿਆਂ ਨੂੰ ਭਰਤੀ ਰੱਖਣਾ ਸ਼ੁਰੂ ਕਰ ਦਿੱਤਾ, ਤੇ ਕਿਰਤ ਕਾਨੂੰਨ ਨੇ ਜਿਹੜੇ ਉਹਨਾਂ ਦੀ ਇਹਨਾਂ ਨੂੰ ਕੋਈ ਪਰਵਾਹ ਨਹੀਂ ਹੈਗੀ। ਘੱਟੋ ਘੱਟ ਮਿਨੀਮਮ ਵੇਜ 18,000 ਚਾਹੀਦੀ ਹੈ, ਮੈਡੀਕਲ ਸਹੂਲਤਾਂ ਚਾਹੀਦੀਆਂ ਨੇ।
ਤੁਸੀਂ ਹੁਣ ਇਹਨਾਂ ਦੀ ਹਮਾਇਤ 'ਚ ਆਏ ਹੋ ਇੱਥੇ?
ਬਿਲਕੁਲ, ਅਸੀਂ ਇਹਨਾਂ ਦੀ ਹਮਾਇਤ 'ਚ ਹੀ ਨਹੀਂ ਆਏ, ਸਗੋਂ ਇਹਨਾਂ ਦੀ ਪਿੱਠ ਤੇ ਆਏ ਹਾਂ। ਜਿੰਨਾ ਚਿਰ ਇਹ ਸੰਘਰਸ਼ ਹੈ ਜਿਹੜਾ ਕਿਸੇ ਹੱਲ ਤੱਕ ਨਹੀਂ ਪਹੁੰਚਦਾ, ਅਸੀਂ ਅੱਜ ਇਕੱਲੇ ਨਹੀਂ, ਸਗੋਂ ਸਾਰੇ ਇਲਾਕੇ ਦੇ ਲੋਕ, ਸਾਰੀਆਂ ਪਾਰਟੀਆਂ ਨੂੰ ਇਕੱਠੇ ਕਰਕੇ ਇਹ ਸੰਘਰਸ਼ ਨੂੰ ਹੈ ਜਿਹੜਾ ਵਿਸ਼ਾਲ ਲੈ ਕੇ ਜਾਵਾਂਗੇ।
ਕੱਲ ਫੋਨ ਆਇਆ ਸੀਗਾ ਕਿ ਇੱਥੇ ਜਿਹੜਾ ਟੋਲ ਪਲਾਜ਼ਾ ਕਾਲਾ ਝਾੜ ਦੇ ਵਿੱਚ, ਜ਼ਿਲ੍ਹਾ ਸੰਗਰੂਰ ਦੇ ਵਿੱਚ, ਸੰਗਰੂਰ ਤੋਂ ਪਟਿਆਲਾ ਰੋਡ ਤੇ, ਇੱਥੇ ਜਿਹੜਾ ਇਹਦਾ ਠੇਕੇਦਾਰ ਆ ਉਹ ਚੇਂਜ ਹੋਇਆ ਤੇ ਉਹਨੇ ਆਉਂਦੇ ਸਾਰ ਹੀ ਜਿਹੜੇ ਪੁਰਾਣੇ ਕਿਰਤੀ ਕਾਮੇ ਜਿਹੜੇ ਇੱਥੇ ਮੁੰਡੇ ਨੌਕਰੀ ਕਰਦੇ ਸੀਗੇ, ਉਹਨਾਂ ਨੂੰ ਨੌਕਰੀ ਤੋਂ ਹਟਾਇਆ।
ਕੀ ਡਿਮਾਂਡਾਂ ਨੇ ਹੁਣ ਤੁਹਾਡੀਆਂ?
ਸੋ ਇਹ ਡਿਮਾਂਡਾਂ ਨੇ ਇਹਨਾਂ ਦੀਆਂ ਯੂਨੀਅਨ ਦੀਆਂ ਕਿ ਜਿਹੜਾ ਉਹਨਾਂ ਨੂੰ ਨੌਕਰੀ ਤੇ ਬਹਾਲ ਕਰਿਆ ਜਾਵੇ ਅਤੇ ਕਿਰਤ ਕਾਨੂੰਨ ਆ ਜਿਹੜਾ ਲਾਗੂ ਕਰਿਆ ਜਾਵੇ, ਉਹਨਾਂ ਨੂੰ ਬਣਦੀ ਤਨਖਾਹ ਦਿੱਤੀ ਜਾਵੇ।
ਤੁਸੀਂ ਇਹਨਾਂ ਦੇ ਸਮਰਥਨ ਚ ਆਏ ਹੋ?
ਹਾਂਜੀ, ਅਸੀਂ ਇਹਨਾਂ ਦਾ ਪੂਰਾ ਸਮਰਥਨ ਕਰਦੇ।